ਕਈ ਖੇਤਰਾਂ 'ਚ ਵੱਡੇ ਬਦਲਾਅ ਲਿਆਉਣ ਵਿੱਚ ਸਾਡਾ ਮਾਰਗਦਰਸ਼ਕ ਕੀਤਾ ਹੈ। ਇੱਕ ਸਮਾਂ ਸੀ, ਸਪੀਕਰ ਸਾਹਿਬ, ਜਦੋਂ ਪੰਜਾਬ ਦਾ ਜਦੋਂ ਭਾਰਤ ਦਾ ਸਭ ਤੋਂ ਖੁਸ਼ਹਾਲ ਸੂਬਾ ਪੰਜਾਬ ਸੀ। ਇਤਿਹਾਸਕ ਤੌਰ ਤੇ ਪੰਜਾਬ ਭਾਰਤ ਦੀਆਂ ਸਭ ਤੋਂ ਮਹੱਤਵਪੂਰਨ ਪ੍ਰਾਪਤੀਆਂ ਦਾ ਕੇਂਦਰ ਰਿਹਾ ਹੈ। ਲੁਧਿਆਣੇ ਨੂੰ ਭਾਰਤ ਦਾ ਮਾਨਚੈਸਟਰ ਕਿਹਾ ਜਾਂਦਾ ਸੀ, ਜੋ ਕਿ ਸਾਈਕਲ ਉਦਯੋਗ ਦਾ ਕੇਂਦਰ ਪੂਰੇ ਦੇਸ਼ ਦੇ ਅੰਦਰ ਬਣਿਆ ਹੋਇਆ ਸੀ। ਜਲੰਧਰ ਖੇਡਾਂ ਦੇ ਸਮਾਨ ਦੀ ਵਿਸ਼ਵ ਰਾਜਧਾਨੀ ਬਣਿਆ ਹੋਇਆ ਸੀ। ਉੱਨੀ ਸੌ ਅੱਸੀ ਵਿੱਚ ਪੰਜਾਬ ਦੀ ਪਰ ਕੈਪੀਟਾ ਇਨਕਮ, ਸਰ, ਦੇਸ਼ ਵਿੱਚ ਸਭ ਤੋਂ ਵੱਧ ਸੀ, ਯਾਨੀ ਕਿ ਭਾਰਤ ਦੇਸ਼ ਦੇ ਅੰਦਰ ਪੰਜਾਬ ਦਾ ਨੰਬਰ ਇੱਕ ਸੀ, ਜਿੱਥੇ ਪਰ ਕੈਪੀਟਾ ਇਨਕਮ ਪੰਜਾਬ ਦੀ ਆਉਂਦੀ ਸੀ। ਪਰ ਪਿਛਲੇ ਚਾਰ ਦਹਾਕਿਆਂ ਦੀ ਜੇ ਪਿਛਲੇ ਚਾਰ ਦਹਾਕਿਆਂ ਦੀ ਗੱਲ ਕਰੀਏ ਤਾਂ ਇਹਨਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਲੁੱਟਿਆ ਅਤੇ ਤਬਾਹ ਕਰ ਦਿੱਤਾ। ਅੱਜ ਪੰਜਾਬ ਦੀ ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਰਾਜ ਦੀ ਸੂਚੀ ਵਿੱਚ ਪੰਜਾਬ ਜਿਹੜਾ, ਸਰ, ਉਹ ਪੰਦਰਵੇਂ ਸਥਾਨ ਤੇ ਪਹੁੰਚ ਗਿਆ। ਇਹਨਾਂ ਪਾਰਟੀਆਂ ਨੇ ਪੰਜਾਬ ਲਈ ਇੱਕੋ ਇੱਕ ਵਿਰਾਸਤ ਛੱਡੀ ਆ। ਮਾਨਯੋਗ ਸਪੀਕਰ ਸਾਹਿਬ, ਇਹਨਾਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਆਪੋਜੀਸ਼ਨ ਦੇ ਵਿੱਚ ਨੇ, ਉਹਨਾਂ ਨੇ ਪੰਜਾਬ ਲਈ ਇੱਕੋ ਇੱਕ ਵਿਰਾਸਤ ਛੱਡੀ ਆ ਕਿ ਉੜਦਾ ਪੰਜਾਬ। ਇਹ ਹਾਲਾਤ ਇਹਨਾਂ ਲੋਕਾਂ ਨੇ ਪਿਛਲੇ ਲਗਭਗ ਚਾਰ ਦਹਾਕਿਆਂ 'ਚ ਪੰਜਾਬ ਦੇ ਬਣਾ ਕੇ ਰੱਖੇ। ਸਾਲ ਉੱਨੀ ਸੌ ਬਾਈ ਵਿੱਚ ਪੰਜਾਬ ਦੇ ਲੋਕਾਂ ਨੇ ਬਦਲਾਵ ਨੂੰ ਵੋਟ ਦਿੱਤੀ। ਉਹਨਾਂ ਪੰਜਾਬ ਦੇ ਇਤਿਹਾਸ ਵਿੱਚ ਆਪ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਭ ਤੋਂ ਵੱਧ ਬੇਮਿਸਾਲ ਫਰਮਾਨ ਦਿੱਤਾ। ਉਦੋਂ ਤੋਂ ਸਾਡੀ ਸਰਕਾਰ ਨੇ ਇਸ ਉਮੀਦ ਨੂੰ ਹਕੀਕਤ ਵਿੱਚ ਬਦਲਣ ਲਈ ਕਈ ਮਹੱਤਵਪੂਰਨ ਪਹਿਲ ਕਦਮੀਆਂ ਕੀਤੀਆਂ ਹਨ। ਸਾਡੀ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਲਈ ਡਿਸੀਸਿਵ ਕਦਮ ਡਿਸੀਸਿਵ ਕਦਮ ਜਿਹੜੇ ਨੇ ਚੁੱਕੇ ਹਨ। ਅਸੀਂ ਨੱਬੇ ਪਰਸੈਂਟ ਪਰਿਵਾਰਾਂ ਨੱਬੇ ਪਰਸੈਂਟ ਪਰਿਵਾਰਾਂ ਤਿੰਨ ਸੌ ਯੂਨਿਟ ਮੁਫਤ ਬਿਜਲੀ ਪ੍ਰਦਾਨ ਕੀਤੀ ਹੈ, ਜਿਸ ਨਾਲ ਪਰਿਵਾਰਾਂ ਤੇ ਆਰਥਿਕ ਬੋਝ ਘਟਿਆ ਹੈ ਜਿਨ੍ਹਾਂ ਨਾਲ ਆਰਥਿਕ ਬੋਝ ਘਟਿਆ ਹੈ। ਸਰ, ਤਿੰਨ ਕਰੋੜ ਤੋਂ ਵੱਧ ਲੋਕਾਂ ਨੇ ਪੰਜਾਬ ਦੇ ਤਿੰਨ ਕਰੋੜ ਤੋਂ ਵੱਧ ਲੋਕਾਂ ਨੇ ਆਮ ਆਦਮੀ ਕਲੀਨਿਕਾਂ ਤੋਂ ਮੁਫਤ ਅਤੇ ਮਿਆਰੀ ਸਿਹਤ ਸੇਵਾਵਾਂ ਦਾ ਲਾਭ ਉਠਾਇਆ ਹੈ, ਜੋ ਸਾਰਿਆਂ ਲਈ ਐਕਸੈਸਿਬਲ ਸਿਹਤ ਸੰਭਾਲ ਨੂੰ ਯਕੀਨੀ ਬਣਾਉਂਦੇ ਹਨ। ਮਾਨਯੋਗ ਸਪੀਕਰ ਸਾਹਿਬ, ਭ੍ਰਿਸ਼ਟਾਚਾਰ ਵਿਰੁੱਧ ਸਾਡੀ ਲੜਾਈ ਸਾਡੀ ਲਗਾਤਾਰ ਲੜਾਈ ਦੇ ਨਤੀਜੇ ਵਜੋਂ ਅੱਜ ਲਗਭਗ ਅੱਠ ਸੌ ਸਤਾਰਾਂ ਭ੍ਰਿਸ਼ਟ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨਾਲ ਸਾਫ਼ ਅਤੇ ਪਾਰਦਰਸ਼ੀ ਸ਼ਾਸਨ ਪ੍ਰਤੀ ਸਾਡੀ ਵਚਨਬੱਧਤਾ ਸਿੱਧ ਹੁੰਦੀ ਹੈ। ਸੜਕ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਅਸੀਂ ਸੜਕ ਸੁਰੱਖਿਆ ਨੂੰ ਵਧਾਉਣ ਲਈ ਇੱਕ ਸੌ ਚੁਤਾਲੀ ਹਾਈਟੈਕ ਵਾਹਨਾਂ ਨਾਲ ਸੜਕ ਸੁਰੱਖਿਆ ਫੋਰਸ ਦੀ ਸਥਾਪਨਾ ਕੀਤੀ ਹੈ। ਇਸ ਤੋਂ ਇਲਾਵਾ ਚਾਰ ਸੌ ਛੇ ਸਰਕਾਰੀ ਸੇਵਾਵਾਂ ਦੀ ਘਰ ਘਰ ਡਿਲੀਵਰੀ ਨੇ ਪ੍ਰਸ਼ਾਸਨ ਨੂੰ ਵਧੇਰੇ ਕੁਸ਼ਲ ਬਣਾਇਆ ਹੈ। ਰਾਜ ਭਰ ਵਿੱਚ ਸਿਹਤ ਅਤੇ ਤੰਦਰੁਸਤੀ ਨੂੰ ਉਤਸ਼ਾਹਤ ਕਰਨ ਲਈ ਸੀਐਮ ਦੀ ਸੀਐਮ ਦੀ ਯੋਗਸ਼ਾਲਾ ਸਕੀਮ ਦਾ ਲਾਭ ਲਗਭਗ ਡੇਢ ਕਰੋੜ ਤੋਂ ਡੇਢ ਲੱਖ ਤੋਂ ਵੱਧ ਲੋਕਾਂ ਨੇ ਉਠਾਇਆ ਹੈ। ਸਰ, ਇਨਕਲੂਸਿਵ ਡਿਵੈਲਪਮੈਂਟ ਲਈ ਸਾਡੀ ਵਚਨਬੱਧਤਾ ਇਸ ਗੱਲ ਤੋਂ ਝਲਕਦੀ ਹੈ ਕਿ ਅਸੀਂ ਸਮਾਜ ਦੇ ਕਮਜ਼ੋਰ ਵਰਗਾਂ ਨੂੰ ਸਮਾਜ ਦੇ ਕਮਜ਼ੋਰ ਵਰਗਾਂ ਨੂੰ ਸੋਲਾਂ ਹਜ਼ਾਰ ਅੱਠ ਸੌ ਅੜਤਾਲੀ ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਹੈ। ਇਸ ਦੇ ਨਾਲ ਨਾਲ ਪੰਜਾਬ ਦੀ ਆਰਥਿਕਤਾ ਨੂੰ ਪੰਜਾਬ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ ਛਿਆਨਵੇਂ ਹਜ਼ਾਰ ਅੱਠ ਸੌ ਛੱਤੀ ਕਰੋੜ ਰੁਪਏ ਦੇ ਨਿਵੇਸ਼ ਨੂੰ ਸਿਕਿਉਰ ਕੀਤਾ ਹੈ। ਸਰ, ਛਿਆਨਵੇਂ ਹਜ਼ਾਰ ਅੱਠ ਸੌ ਛੱਤੀ ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਇਹਨਾਂ ਤਿੰਨਾਂ ਸਾਲਾਂ 'ਚ ਪੰਜਾਬ 'ਚ ਆਇਆ ਹੈ। ਸਿੱਖਿਆ ਦੇ ਖੇਤਰ ਵਿੱਚ ਅਸੀਂ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸਥਾਪਨਾ ਕੀਤੀ ਹੈ। ਸਿੰਗਾਪੁਰ ਤੇ ਫਿਨਲੈਂਡ ਵਿੱਚ ਸਰ ਸਿੰਗਾਪੁਰ ਤੇ ਫਿਨਲੈਂਡ ਵਿੱਚ ਸਰ ਐਡਵਾਂਸ ਸਿਖਲਾਈ ਐਡਵਾਂਸ ਅਧਿਆਪਕ ਸਿਖਲਾਈ ਪ੍ਰੋਗਰਾਮ ਦੀ ਸਹੂਲਤ ਦਿੰਦੇ ਹੋਏ ਸਾਡੇ ਅਧਿਆਪਕਾਂ ਨੂੰ ਸੰਸਾਰ ਦੀਆਂ ਸਰਬੋਤਮ ਲੀਹਾਂ ਤੇ ਤੋਰਿਆ ਹੈ। ਇਸ ਤੋਂ ਇਲਾਵਾ ਅਸੀਂ ਪੰਜਾਬ ਦੀ ਐਗਰੇਰੀਅਨ ਇਕਨੋਮੀ ਨੂੰ ਮਜ਼ਬੂਤ ਬਣਾਉਣ ਦੇ ਇਰਾਦੇ ਨਾਲ ਪੰਦਰਾਂ ਹਜ਼ਾਰ ਨੌਂ ਸੌ ਸੰਤਾਲੀ ਪੰਦਰਾਂ ਹਜ਼ਾਰ ਨੌਂ ਸੌ ਸੰਤਾਲੀ ਵਾਟਰ ਚੈਨਲਾਂ ਨੂੰ ਮੁੜ ਸੁਰਜੀਤ ਕੀਤਾ ਹੈ, ਤਾਂ ਕਿ ਖੇਤਾਂ ਦੀ ਸਿੰਚਾਈ ਤਾਂ ਕਿ ਖੇਤਾਂ ਦੀ ਸਿੰਚਾਈ ਵਾਸਤੇ ਨਹਿਰਾਂ ਦੇ ਆਖਰੀ ਹਿੱਸਿਆਂ ਤੇ ਤੇ ਸਥਿਤ ਖੇਤਾਂ ਦੇ ਕਿਸਾਨਾਂ ਨੂੰ ਵੀ ਸਰ ਫਾਇਦਾ ਮਿਲ ਸਕੇ। ਇਹ ਬਦਲਾਵ ਦੀਆਂ ਸਰ ਸਪੀਕਰ ਸਾਹਿਬ, ਇਹ ਬਦਲਾਵ ਦੀਆਂ ਪਹਿਲ ਕਦਮੀਆਂ ਸਮੂਹਿਕ ਤੌਰ ਤੇ ਰੰਗਲਾ ਪੰਜਾਬ ਬਣਾਉਣ ਲਈ ਸਾਡੀ ਸਰਕਾਰ ਦੇ ਦ੍ਰਿੜ ਇਰਾਦਿਆਂ ਨੂੰ ਦਰਸਾਉਂਦੀਆਂ ਹਨ। ਇੱਕ ਅਜਿਹਾ ਪੰਜਾਬ ਜੋ ਸਭ ਲਈ ਇਨਕਲੂਸਿਵ, ਪ੍ਰੋਗਰੈਸਿਵ ਅਤੇ ਸਾਰਿਆਂ ਲਈ ਮੌਕਿਆਂ ਨਾਲ ਭਰਪੂਰ ਹੋਵੇ। ਮੈਨੂੰ ਇਹ ਗੱਲ ਸਾਂਝੀ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇਸ ਸਾਲ ਦਾ ਬਜਟ ਅਜਿਹੇ ਸਾਲ ਵਜੋਂ ਯਾਦ ਕੀਤਾ ਜਾਵੇਗਾ ਜਿੱਥੇ ਇਹ ਤਬਦੀਲੀ ਪੰਜਾਬ ਦੇ ਛੋਟੇ ਵੱਡੇ ਹਰ ਪਿੰਡ ਸ਼ਹਿਰ ਨੂੰ ਛੂਹਣ ਜਾ ਰਹੀ ਹੈ। ਇਸ ਲਈ ਇਸ ਬਜਟ ਦਾ ਥੀਮ ਸਰ ਬਦਲਦਾ ਪੰਜਾਬ ਹੋਵੇਗਾ। ਇਹਨਾਂ ਤਿੰਨਾਂ ਸਾਲਾਂ 'ਚ ਪੰਜਾਬ ਕਿੰਨਾ ਬਦਲਿਆ ਔਰ ਆਉਣ ਵਾਲੇ ਸਮੇਂ 'ਚ ਕਿੰਨਾ ਪੰਜਾਬ ਬਦਲੂਗਾ ਇਹਦਾ, ਇਸ ਲਈ ਇਸ ਬਜਟ ਦਾ ਥੀਮ ਅਸੀਂ ਰੱਖਿਆ ਬਦਲਦਾ ਪੰਜਾਬ। ਮਾਨਯੋਗ ਸਪੀਕਰ ਸਾਹਿਬ।